ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਨੁਕਸਾ ਜਿਹੜਾ ਹੈਗਾ ਉਹ ਹੈ ਸੂਰਜ ਬਾਤ ਕੋ। ਸੂਰਜ ਬਾਤ ਸਿਰ ਦਰਦ ਹੁੰਦਾ ਵੀ ਜਿਵੇਂ ਜਿਵੇਂ ਸੂਰਜ ਚੜ੍ਹਦਾ ਹੈ ਤਿਵੇਂ ਤਿਵੇਂ ਇਹਦਾ ਸਿਰ ਪੀੜਾ ਜਿਹੜੀ ਉਹ ਵੱਧਦੀ ਜਾਂਦੀ ਹੈ, ਅਤੇ ਜਦੋਂ ਸੂਰਜ ਦੀ ਘੱਟਦਾ ਜਾਂਦਾ, ਜਿਵੇਂ ਜਿਵੇਂ ਸ਼ਾਮ ਨੂੰ ਢਲਦਾ ਸੂਰਜ, ਅਤੇ ਇਹ ਜਿਹੜੀ ਸਿਰ ਪੀੜ ਹੈ ਉਹ ਘੱਟਦੀ ਜਾਂਦੀ ਹੈ। ਇਹਦਾ ਕਨੈਕਸ਼ਨ ਹੈ ਵੀ ਸੂਰਜ ਦੀਆਂ ਕਿਰਨਾਂ ਨਾਲ ਜਾਂ ਕੀ ਕਨੈਕਸ਼ਨ ਹੈ ਇਹ ਪਤਾ ਨਹੀਂ, ਪਰ ਕਈਆਂ ਨੂੰ, ਬਹੁਤ ਲੋਕਾਂ ਨੂੰ ਹੁੰਦਾ, ਸੂਰਜ ਚੜ੍ਹਨ ਵੇਲੇ ਸਿਰ ਜਿਹੜਾ ਉਹ ਸ਼ੁਰੂ ਹੋ ਜਾਂਦਾ ਅਤੇ ਸ਼ਾਮ ਤੱਕ ਜਿਵੇਂ ਜਿਵੇਂ ਸੂਰਜ ਖਤਮ ਹੁੰਦਾ ਤਿਵੇਂ ਤਿਵੇਂ ਜਿਹੜੀ ਸਿਰ ਪੀੜ ਹੈ ਉਹ ਘੱਟਦੀ ਜਾਂਦੀ ਹੈ। ਉਹਨੂੰ ਕਹਿੰਦੇ ਨੇ ਸੂਰਜ ਬਾਤ ਕੋ। ਉਹਦੇ ਲਈ ਨੁਕਸਾ ਵੀ ਹੈ ਜੀ, ਅਤੇ ਇੱਕ ਇਹ ਹੈਗਾ ਤਵੀਜ਼ ਜਿਹੜਾ ਆਪਾਂ ਇਹ ਦੱਸਦੇ ਹਾਂ ਤੁਹਾਨੂੰ ਸਾਰਾ ਅਤੇ ਕਿਵੇਂ ਇਹ ਇਸਤੇਮਾਲ ਕਰਨਾ ਹੈਗਾ ਜੀ। ਇਹ ਮੰਤਰ ਹੈਗਾ ਸੂਰਜ ਬਾਤ ਕੋ, ਅਤੇ ਇੱਕ ਇਹ ਨੁਸਖਾ ਵੀ ਹੈਗਾ। ਇਹਦੇ ਲਈ ਤੁਸੀਂ ਐਤਵਾਰ ਜਾਂ ਸ਼ੁੱਕਰਵਾਰ ਦੇ ਦਿਨ ਜੰਤਰ ਲਿਖ ਕੇ ਧੂਫ ਦੇ ਕੇ ਸਿਰ ਪਰ ਰੱਖੇ ਤਾਂ ਜਿਹੜੀ ਸਿਰ ਦੀ ਪੀੜ ਹੈ ਉਹ ਨਾਸ਼ ਹੁੰਦੀ ਹੈ। ਐਤਵਾਰ ਜਾਂ ਸ਼ੁੱਕਰਵਾਰ ਦੇ ਦਿਨ ਜੰਤਰ ਲਿਖ ਕੇ ਧੂਫ ਦੇ ਕੇ ਸਿਰ ਪਰ ਰੱਖੇ ਤਾਂ ਜਿਹੜੀ ਸਿਰ ਪੀੜ ਹੈ ਉਹ ਠੀਕ ਹੋ ਜਾਂਦੀ ਹੈ ਜੀ। ਇਹ ਜੰਤਰ ਹੈ ਜਿਹੜਾ ਇਹਦੇ ਵਾਸਤੇ ਹੈ ਜੀ। ਠੀਕ ਤਰ੍ਹਾਂ ਤੁਸੀਂ ਨੋਟ ਕਰ ਲਿਓ ਇਹਨੂੰ। ਅਤੇ ਅੱਗੇ ਨੁਸਖਾ ਇਹ ਹੈ ਜੀ, ਮਿਰਚਾਂ, ਮੁਲੱਠੀ, ਬਚ ਬਰਚ, ਕੁੰਠ, ਚਿਤਰਾ ਅਰ ਮਘਾਂ, ਇਹਨਾਂ ਨੂੰ ਪੀਹ ਕੇ ਕਾਂਜੀ ਦੇ ਜਲ ਨਾਲ ਲੇਪ ਕਰੇ। ਮਿਰਚਾਂ, ਮੁਲੱਠੀ, ਬਰਚ, ਕੁੰਠ, ਚਿਤਰਾ ਅਰ ਮਘਾਂ, ਇਹਨਾਂ ਨੂੰ ਪੀਹ ਕੇ ਕਾਂਜੀ ਦੇ ਜਲ ਨਾਲ ਲੇਪ ਕਰੇ ਤਾਂ ਜਿਹੜਾ ਸੂਰਜ ਬਾਤ ਦੀ ਪੀੜ ਹੈ ਉਹ ਮਿਟ ਜਾਂਦੀ ਹੈ। ਅਤੇ ਜਿਉਂ-ਜਿਉਂ ਸੂਰਜ ਚੜ੍ਹੇ ਤਿਉਂ-ਤਿਉਂ ਪੀੜਾ ਵੱਧਦੀ ਹੈ, ਸੂਰਜ ਘਟੇ ਤਾਂ ਘਟਦੀ ਹੈ। ਅੱਗੇ ਹੈਗਾ ਦੋਨੋਂ ਚੰਦਨ, ਸਮੁੰਦਰ ਝੱਗ, ਧਨੀਆ, ਕਾਇਫਲ ਅਤੇ ਰਸੌਂਤ, ਇਹ ਜਲ ਨਾਲ ਮੱਥੇ ਪਰ ਲੇਪ ਕਰੇ ਜਾਂ ਛੋਟੀ ਇਲਾਇਚੀ ਮਿਲਾ ਕੇ ਪੀਹੇ ਅਤੇ ਨਸਵਾਰ ਦੇਵੇ। ਸੂਰਜ ਬਾਤ ਜੋ ਹੁੰਦਾ ਸੂਰੀਆ ਸਿਰ ਦਰਦ, ਉਹ ਠੀਕ ਹੋ ਜਾਂਦਾ ਜੀ। ਇਹ ਉਹਦੇ ਲਈ ਨੁਸਖਾ ਹੈ ਜਿਹੜਾ ਬਹੁਤ ਵਧੀਆ ਨੁਸਖਾ ਹੈ ਜੀ। ਅਤੇ ਜਿਹਨੂੰ ਇਹ ਸਮੱਸਿਆ, ਇਹ ਪ੍ਰੋਬਲਮ ਹੈ, ਉਹ ਜ਼ਰੂਰ ਇਹ ਨੁਸਖੇ ਵਰਤ ਕੇ ਦੇਖੋ ਜੀ ਅਤੇ ਤੁਹਾਨੂੰ ਕਿੰਨਾ ਇਹਦੇ ਨਾਲ ਲਾਭ ਹੁੰਦਾ। ਅਤੇ ਇਹ ਜਿਹੜੀਆਂ ਬੁੱਕਾਂ ਨੇ ਜੀ, ਪੁਰਾਣੀਆਂ ਬੁੱਕਾਂ ਨੇ, ਪੁਰਾਣੇ ਗ੍ਰੰਥ ਹੈ, ਵੈਦਾਂ ਦੇ ਗ੍ਰੰਥ ਹੈ, ਪਤਾ ਹੀ ਨਹੀਂ ਕਿੰਨੇ ਸਾਲ ਪੁਰਾਣੀਆਂ ਇਹ ਬੁੱਕਾਂ ਨੇ ਜੀ।
ਅਤੇ ਅਜਮਾਏ ਹੋਏ ਨੁਸਖੇ ਆ। ਪਹਿਲਾਂ ਵੈਦ ਲੋਕ ਇਹੀ ਨੁਸਖੇ ਵਰਤਦੇ ਸੀ ਆਪਾਂ ਸਾਰੇ ਲੋਕ। ਹੁਣ ਚਲੋ ਠੀਕ ਹੈ, ਅੰਗਰੇਜ਼ੀ ਦਵਾਈਆਂ ਆ ਗਈਆਂ, ਪਰ ਉਹਦੇ ਨਾਲ ਸਾਡੀ ਕੁਛ ਟਾਈਮ ਲਈ ਜਿਹੜੀ ਇਹ ਦਰਦ ਘੱਟਦਾ, ਪਰ ਇਹ ਜਮਾਂ ਕੋਈ ਪੱਕਾ ਹੱਲ ਨਹੀਂ ਹੈਗਾ ਅੰਗਰੇਜ਼ੀ ਦਵਾਈਆਂ ਦੇ ਵਿੱਚ ਇਹਨਾਂ ਦਾ। ਅਤੇ ਇਹ ਇਹਦੇ ਵਿੱਚ ਜਿਹੜੇ ਪੱਕੇ ਨੁਸਖੇ ਦਿੱਤੇ ਹੋਏ ਨੇ, ਜੇ ਤੁਹਾਨੂੰ ਫਿੱਟ ਆ ਗਿਆ ਤਾਂ ਇਹਦੀ ਜਿਹੜੀ ਹੈ ਹਮੇਸ਼ਾ ਲਈ ਤੁਹਾਨੂੰ ਇਹ ਸਿਰ ਪੀੜ ਤੋਂ ਜਿਹੜਾ ਛੁਟਕਾਰਾ ਮਿਲ ਜਾਊਗਾ, ਨਹੀਂ ਤਾਂ ਰੋਜ਼-ਰੋਜ਼ ਗੋਲੀਆਂ ਖਾਣ ਤੋਂ ਛੁਟਕਾਰਾ ਨਹੀਂ ਮਿਲਣਾ। ਅਤੇ ਸੋ ਇਹ ਜਿਹੜਾ ਸੂਰਜ ਬਾਤ ਰੋਗ ਹੈ ਅਤੇ ਇਹ ਬਹੁਤ ਹੀ ਜਿਹੜਾ ਡੇਲੀ ਦਾ ਕੰਮ ਹੁੰਦਾ ਇਹ, ਅਤੇ ਉਹਦੇ ਵਿੱਚ ਫਿਰ ਔਖਾ ਹੁੰਦਾ ਜੀ, ਮੁਸ਼ਕਲ ਹੁੰਦਾ ਜੀ। ਸੋ ਵੀਡੀਓ ਪਸੰਦ ਆਈ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।